ਨੇ ਚੰਗਾ ਕਰਮ ਕੀਤਾ ਤੇ ਮੈਨੂੰ ਸਵਰਗ ਮਿਲ ਗਿਆ, ਤਾਂ ਕਰਕੇ ਮੇਰੀ ਪੂਜਾ ਪ੍ਰਤਿਸ਼ਠਾ ਹੋ ਰਹੀ ਹੈ। ਇਧਰੋਂ ਨੂੰ ਸੁਪਨਾ ਤੋਂ ਵੀ ਅੱਖ ਖੁੱਲ ਗਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆ ਗਿਆ ਮੋਲੇ ਸ਼ਾਹ, ਜਿਹੜਾ ਸਵਾਲ ਲੈ ਕੇ ਆਇਆ ਵੀ ਬਾਬਾ ਜੀ ਤੇ ਕਹਿੰਦੇ ਨੇ ਪਿਆ ਸਾਰਾ ਕੁਝ ਬਿਨਸਣ ਵਾਲਾ, ਆਪ ਸਾਰੇ ਕਾਹਦੇ? ਸਤਿਗੁਰੂ ਜੀ ਕਹਿਣ ਲੱਗੇ, ਮੌਲੇ ਸ਼ਾਹ ਜੀ, ਤੁਹਾਡੇ ਸ਼ੰਕੇ ਨਿਵਰਤ ਹੋ ਗਏ ਨੇ? ਕਹਿਣ ਲੱਗਾ, ਜੀ ਹੋ ਗਏ। ਬਾਬਾ ਜੀ ਕਹਿੰਦੇ, ਆਓ ਇੱਕ ਹੋਰ ਕੌਤਕ ਵਿਖਾਈਏ, ਆਓ ਇੱਕ ਹੋਰ ਕੌਤਕ। ਬਾਹਰ ਲੈ ਗਏ, ਬੱਚੇ ਖੇਡ ਰਹੇ ਨੇ, ਬੱਚੇ ਖੇਡ ਰਹੇ ਤੇ ਬੱਚੇ ਕੀ ਕਰਦੇ? ਘਰ ਬਣਾਉਂਦੇ ਹਨ, ਆਪਾਂ ਬਣਾਉਂਦੇ ਰਹੇ ਸਾਰੇ। ਪੈਰਾਂ ਦੇ ਉੱਤੇ ਮਿੱਟੀ ਪਾ ਕੇ ਘਰ ਬਣਾ ਦੇਣਾ, ਸਾਰਾ ਦਿਨ ਘਰ ਬਣਾਉਂਦੇ ਰਹਿਣਾ ਰੇਤਾਂ ਦੇ ਵਿੱਚ ਨਾ। ਤੇ ਜਾਣ ਲੱਗਾ ਜਦੋਂ ਪਤਾ ਲੱਗਣਾ ਕਿ ਘਰ ਜਾਣ ਦਾ ਟਾਈਮ ਹੋ ਗਿਆ, ਵਕਤ ਹੋ ਗਿਆ, ਤੇ ਠੁੱਡ ਮਾਰ ਕੇ ਤੇ ਉਹਨਾਂ ਘਰਾਂ ਨੂੰ ਢਾਹ ਦੇਣਾ ਕਿ ਆਪ ਘਰ ਚਲੇ ਜਾਣਾ। ਇਹ ਅਸਲੀਅਤ ਵਾ ਨਾ। ਬਾਬਾ ਜੀ ਨੇ ਵਿਖਾਇਆ ਗੁਰੂ ਤੇਗ ਬਹਾਦਰ ਸਾਹਿਬ ਨੇ। ਬੱਚੇ ਖੇਡ ਰਹੇ ਰੇਤਾਂ ਤੇ ਮਿੱਟੀ ਤੇ ਘਰ ਬਣਾ ਰਹੇ ਨੇ, ਘਰ ਬੜੇ ਸੋਹਣੇ ਬਣੇ। ਤੇ ਜਾਣ ਲੱਗਿਆਂ ਜਦੋਂ ਚੇਤਾ ਆਇਆ ਵੀ ਘਰ ਜਾਣਾ ਤੇ ਢਾਹ ਕੇ ਪੈਰ ਮਾਰ ਕੇ ਖਿਲਾਰ ਕੇ ਫਿਰ ਚਲੇ ਗਏ। ਬਾਬਾ ਜੀ ਕਹਿੰਦੇ, ਬਸ ਜਗਤ ਦੀ ਰਚਨਾ ਵੀ ਇਦਾਂ ਹੀ ਹੈ, ਅਸੀਂ ਬਣਾ ਰਹੇ ਹਾਂ ਪਰ ਸਾਨੂੰ ਮੋਹ ਥੋੜੀ ਇਹਨਾਂ ਨਾਲ, ਲਗਾਵ ਥੋੜੀ ਵੀ ਘਰ ਛੱਡਣੇ ਨਹੀਂ। ਜਿੱਦਣ ਉਹਦਾ ਹੁਕਮ ਹੋਇਆ ਉਦੋਂ ਛੱਡ ਕੇ ਤੁਰ ਜਾਣਾ। ਬੱਚਿਆਂ ਦੀ ਤਰ੍ਹਾਂ ਬਾਬਾ ਜੀ ਕਹਿੰਦੇ ਢਹਿ ਜਾਣਾ ਵਾ, ਛੱਡ ਜਾਣੇ ਆ। ਤੇ ਕਈ ਇੱਕ ਬਚਨ ਚਲੋ ਹੋਰ, ਬਾਬਾ ਜੀ ਕਹਿੰਦੇ ਕਈ ਬੰਦੇ ਐਸੇ ਹੀ ਹਰਖ ਵਿੱਚ, ਐਸੇ ਹੀ ਟੈਨਸ਼ਨ ਵਿੱਚ ਮਰ ਜਾਂਦੇ, ਹਾਏ ਘਰ ਨਹੀਂ ਬਣਿਆ, ਜੇ ਬਣ ਗਿਆ ਤੇ ਵਸਣਾ ਨਸੀਬ ਨਹੀਂ ਹੋਇਆ। ਬਾਬਾ ਜੀ ਕਹਿੰਦੇ ਭੂਤ ਪ੍ਰੇਤ ਬਣ ਕੇ ਉੱਥੇ ਹੀ ਤੁਰੇ ਫਿਰਦੇ ਨੇ, ਗਤੀ ਨਹੀਂ ਹੁੰਦੀ। ਬਣਾਉਣੇ ਹੈ, ਘਰ ਵਸਾਉਣੇ ਨੇ, ਨਗਰ ਵਸਾਉਣੇ ਨੇ।